ਨੇ, ਕਰਮ ਤਬਦੀਲ ਹੋ ਜਾਂਦੇ ਨੇ, ਲੇਖ ਮਿਟਦੇ ਨਹੀਂ। ਕਰਮਾਂ ਦੀ ਸਜ਼ਾ ਮਿਲਦੀ ਹੈ, ਲੇਖਾਂ ਦੀ ਸਜ਼ਾ ਨਹੀਂ ਹੈ। ਲਿਖਿਆ ਹੋਇਆ ਲੇਖ ਮਿਟਿਆ ਨਹੀਂ ਜਾ ਸਕਦਾ, ਕਰਮ ਮਿਟ ਜਾਂਦੇ ਨੇ। ਇਹਨੂੰ ਪੜ੍ਹੋ, ਮੈਂ ਇੱਕ ਇੱਕ ਦੋ ਦੋ ਪ੍ਰਮਾਣ ਦੇਣੇ, ਛੇਤੀ ਸੁਣੋ। ਜਦੋਂ ਗੱਲ ਲੇਖਾਂ ਦੀ ਆਈ, ਉਦੋਂ ਹਜ਼ੂਰ ਨੇ ਕਿਹਾ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਪੜ੍ਹੋ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ। ਲੇਖ ਨਹੀਂ ਮਿਟਣਾ, ਜੋ ਮਰਜ਼ੀ ਕਰ ਲਓ, ਉਹਨੂੰ ਕੋਈ ਨਹੀਂ ਮੇਟ ਸਕਦਾ। ਉਹ ਰੱਬ ਨੇ ਲਿਖਿਆ। ਲੇਖਾਂ ਵਿੱਚ ਪਤਾ ਕੀ ਆਉਂਦਾ ਹੈ? ਸਭ ਤੋਂ ਪਹਿਲਾਂ ਸਾਡਾ ਜਨਮ ਲੇਖਾਂ ਵਿੱਚ ਹੈ। ਤੁਹਾਡੇ ਚੋਂ ਕੋਈ ਵੀ ਬੰਦਾ ਕਹਿ ਕੇ ਦੱਸੇ, ਮੈਂ ਆਪਣੀ ਮਰਜ਼ੀ ਨਾਲ ਫਲਾਨੇ ਦੇ ਘਰ ਜਨਮ ਲਿਆ। ਅਸੀਂ ਆਪਣੀ ਮਰਜ਼ੀ ਨਾਲ ਆਪਣੇ ਪੇਰੈਂਟਸ ਚੂਜ਼ ਨਹੀਂ ਕੀਤੇ, ਰੱਬ ਨੇ ਜਨਮ ਦਿੱਤਾ ਹੈ। ਕਿਸੇ ਨੇ ਆਪਣੇ ਮਾਂ ਪਿਓ ਚੂਜ਼ ਨਹੀਂ ਕੀਤੇ ਮੈਂ ਫਲਾਨੇ ਦੇ ਘਰ ਜਨਮ ਲੈਣਾ ਹੈ। ਜੇ ਬੰਦਾ ਚੂਜ਼ ਕਰਕੇ ਜਨਮ ਲਵੇ ਤਾਂ ਫਿਰ ਤਾਂ ਅਮੀਰਾਂ ਦੇ ਘਰ ਹੀ ਜਨਮ ਲੈਣਗੇ, ਗਰੀਬੀ 'ਚ ਕਿਸੇ ਨੇ ਨਹੀਂ ਲੈਣਾ। ਅੱਛਾ, ਜੇ ਚੂਜ਼ ਕਰਕੇ ਜਨਮ ਲੈਣਾ ਪਵੇ ਫਿਰ ਤੁਹਾਨੂੰ ਆਈਲੈਟਸ ਕਰਨ ਦੀ ਲੋੜ ਹੀ ਨਹੀਂ, ਵਰਕ ਪਰਮਿਟ ਦੀ। ਤੁਸੀਂ ਕਹਿਣਾ ਕੈਨੇਡਾ ਲੈਣਾ ਹੈ, ਉੱਥੇ ਕੌਣ ਜਾਊ ਫਿਰ? ਫਿਰ ਮਰਜ਼ੀ ਨਾਲ ਕੈਨੇਡਾ ਜਨਮ ਲਾਉਂਦੇ ਨਹੀਂ। ਜਨਮ ਲੇਖ ਹੈ, ਰੱਬ ਨੇ ਲਿਖ ਦਿੱਤੇ, ਉੱਥੇ ਜਨਮ ਹੋਣਾ। ਲੇਖ ਨਾ ਮਿਟਈ ਹੈ ਸਖੀ। ਤੇ ਦੂਜਾ, ਕਿੰਨੀ ਪੜ੍ਹਾਈ ਕਰਨੀ ਹੈ, ਕਿੰਨਾ ਪੈਸਾ ਤੁਹਾਡੇ ਕੋਲ ਜੁੜਨਾ ਹੈ, ਕਿੰਨੀ ਸ਼ੋਹਰਤ ਆਉਣੀ ਹੈ ਔਰ ਕਿੱਥੇ ਤੁਹਾਡੀ ਮੈਰਿਜ ਹੋਣੀ ਹੈ, ਲੇਖ ਹੈ, ਨਹੀਂ ਮਿਟਣੀ, ਉੱਥੇ ਜਾਣਾ ਪੈਣਾ। ਇਹਨੂੰ ਮਹਾਰਾਜ ਕਹਿੰਦੇ, ਹਰ ਨਾਮੋ ਮੰਤਰ ਦ੍ਰਿੜਾਏਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ।